ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਇੱਕ ਨਵੀਂ ਕਹਾਣੀ, ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਬੱਚਿਆਂ ਨੂੰ ਸਕੂਲ ਛੱਡ ਕੇ ਜਿਵੇਂ ਹੀ ਪੂਨਮ ਘਰ ਪਹੁੰਚੀ ਤਾਂ ਉਸ ਦੇ ਫੋਨ ਦੀ ਘੰਟੀ ਵੱਜੀ। ਜਦੋਂ ਉਸਨੇ ਦੇਖਿਆ ਤਾਂ ਫੋਨ ਉਸ ਦੀ ਸਹੇਲੀ ਰਾਖੀ ਦਾ ਸੀ। ਉਸਨੇ ਬੜੀ ਹੀ ਉਤਸੁਕਤਾ ਨਾਲ ਫੋਨ ਚੁੱਕਿਆ ਅਤੇ ਕਹਿਣ ਲੱਗੀ, ਹੈਲੋ ਰਾਖੀ, ਕਿਵੇਂ ਹੈ? ਕੀ ਹਾਲ ਹੈ? ਮੈਂ ਤੁਹਾਨੂੰ ਸਭ ਨੂੰ ਬਹੁਤ ਮਿਸ ਕਰ ਰਹੀ ਹਾਂ। ਰਾਖੀ ਨੇ ਵੀ ਜਵਾਬ ਦਿੰਦੇ ਹੋਏ ਕਿਹਾ, ਅਸੀਂ ਸਭ ਠੀਕ ਹਾਂ, ਅਸੀਂ ਵੀ ਤੈਨੂੰ ਬਹੁਤ ਮਿਸ ਕਰਦੇ ਹਾਂ। ਹੋਰ ਦੱਸ, ਉੱਥੇ ਸਭ ਕਿਵੇਂ ਚੱਲ ਰਿਹਾ ਹੈ? ਪੂਨਮ ਨੇ ਡੂੰਘਾ ਸਾਹ ਲੈਂਦੇ ਹੋਏ ਰਾਖੀ ਦੀ ਗੱਲ ਦਾ ਜਵਾਬ ਦਿੱਤਾ, ਕੀ ਦੱਸਾਂ ਰਾਖੀ, ਜਦੋਂ ਦਾ ਮੇਰੇ ਘਰ ਵਾਲੇ ਪ੍ਰਕਾਸ਼ ਦੇ ਟਰਾਂਸਫਰ ਕਰਕੇ ਅਸੀਂ ਕਾਨਪੁਰ ਆਏ ਹਾਂ, ਮੇਰਾ ਤਾਂ ਬਿਲਕੁਲ ਮਨ ਹੀ ਨਹੀਂ ਲੱਗਦਾ। ਕਿਉਂ ਪੂਨਮ, ਤੈਨੂੰ ਆਪਣਾ ਨਵਾਂ ਘਰ ਪਸੰਦ ਨਹੀਂ ਆਇਆ? ਰਾਖੀ ਨੇ ਹੈਰਾਨ ਹੁੰਦੇ ਹੋਏ ਪੁੱਛਿਆ। ਤਾਂ ਪੂਨਮ ਕਹਿਣ ਲੱਗੀ ਕਿ ਨਹੀਂ, ਸਾਡਾ ਘਰ ਸੁਸਾਇਟੀ ਵਿੱਚ ਹੈ। ਘਰ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਹੈ, ਪਰ ਇੱਥੇ ਉਹ ਸਕੂਨ ਨਹੀਂ ਹੈ ਜੋ ਪਿਛਲੇ ਘਰ ਵਿੱਚ ਸੀ। ਉੱਥੇ ਸਭ ਵਧੀਆ ਚੱਲ ਰਿਹਾ ਸੀ। ਮੈਂ ਨੌਕਰੀ ਤੇ ਵੀ ਆਉਂਦੀ ਸੀ ਤੇ ਘਰੇ ਵੀ ਕੰਮ ਵਾਲੀ ਲੱਗੀ ਹੋਈ ਸੀ। ਉਹ ਬਹੁਤ ਹੀ ਇਮਾਨਦਾਰ ਸੀ। ਉਸ ਦੇ ਭਰੋਸੇ ਘਰ ਛੱਡ ਕੇ ਮੈਂ ਆਫਿਸ ਚਲੀ ਜਾਂਦੀ ਸੀ। ਜਦੋਂ ਵੀ ਘਰ ਆਉਂਦੀ ਸੀ ਤਾਂ ਘਰ ਸਾਫ਼ ਸੁਥਰਾ ਮਿਲਦਾ ਸੀ। ਬੱਚਿਆਂ ਦੀ ਵੀ ਕੋਈ ਚਿੰਤਾ ਨਹੀਂ ਸੀ। ਪਰ ਜਦੋਂ ਦਾ ਇਹਨਾਂ ਦਾ ਟਰਾਂਸਫਰ ਹੋਇਆ ਹੈ, ਮੇਰੀ ਜ਼ਿੰਦਗੀ ਵਿੱਚ ਤਾਂ ਜਿਵੇਂ ਭੂਚਾਲ ਹੀ ਆ ਗਿਆ ਹੋਵੇ। ਸਭ ਕੁਝ ਪਰਫੈਕਟ ਸੀ, ਪਰ ਹੁਣ ਕੁਝ ਵੀ ਸਹੀ ਨਹੀਂ ਚੱਲ ਰਿਹਾ। ਨਾ ਤਾਂ ਇੱਥੇ ਭਰੋਸੇ ਲਾਇਕ ਕੋਈ ਕੰਮ ਵਾਲੀ ਹੈ, ਨਾ ਹੀ ਮੈਂ ਆਪਣੇ ਬੱਚਿਆਂ ਨੂੰ ਛੱਡ ਕੇ ਜੌਬ ਤੇ ਜਾ ਸਕਦੀ ਹਾਂ। ਬੱਚੇ ਤਾਂ ਹੌਲੀ-ਹੌਲੀ ਰੂਟੀਨ ਵਿੱਚ ਆ ਰਹੇ ਹਨ। ਪ੍ਰਕਾਸ਼ ਤਾਂ ਆਉਂਦੇ ਹੀ ਆਫਿਸ ਦੇ ਕੰਮਾਂ ਵਿੱਚ ਰੁੱਝ ਗਏ ਸੀ, ਪਰ ਮੇਰਾ ਕੀ? ਮੇਰਾ ਤਾਂ ਸਾਰਾ ਕੈਰੀਅਰ ਪਾਣੀ ਵਿੱਚ ਡੁੱਬ ਗਿਆ। ਪੂਨਮ ਇਹ ਸਭ ਕਹਿ ਹੀ ਰਹੀ ਸੀ ਕਿ ਡੋਰ ਬੈਲ ਵੱਜਦੀ ਹੈ। ਪੂਨਮ ਰਾਖੀ ਨੂੰ ਕਹਿੰਦੀ ਹੈ ਕਿ ਉਹ ਬਾਅਦ ਵਿੱਚ ਫੋਨ ਕਰੇਗੀ। ਇੰਨਾ ਕਹਿ ਕੇ ਉਸ ਨੇ ਫੋਨ ਕੱਟ ਦਿੱਤਾ। ਜਦੋਂ ਉਹ ਗੇਟ ਖੋਲ੍ਹਦੀ ਹੈ ਤਾਂ ਕੋਰੀਅਰ ਵਾਲਾ ਸਮਾਨ ਦੇਣ ਆਇਆ ਸੀ। ਉਹ ਪਾਰਸਲ ਲੈ ਕੇ ਅੰਦਰ ਜਾ ਹੀ ਰਹੀ ਸੀ ਕਿ ਉਸ ਦੀ ਨਿਗਾਹ ਦੂਰ ਖੜ੍ਹੀ ਇੱਕ ਔਰਤ ਤੇ ਪੈਂਦੀ ਹੈ। ਉਹ ਉਸ ਨੂੰ ਦੇਖ ਕੇ ਫਟਾਫਟ ਗੇਟ ਬੰਦ ਕਰ ਲੈਂਦੀ ਹੈ। ਉਸ ਔਰਤ ਨੂੰ ਦੇਖ ਕੇ ਪੂਨਮ ਦੀ ਰੂਹ ਕੰਬ ਜਾਂਦੀ ਹੈ। ਪੂਨਮ ਕਹਿਣ ਲੱਗਦੀ ਹੈ ਕਿ ਇਹ ਬੁੱਢੀ ਇੱਥੇ ਕੀ ਕਰ ਰਹੀ ਹੈ? ਇਹ ਕੌਣ ਹੈ?
ਇਹ ਇੰਨੇ ਦਿਨਾਂ ਤੋਂ ਸਾਡੇ ਘਰ ਵੱਲ ਰੋਜ਼ ਹੀ ਦੇਖਦੀ ਹੈ। ਕਿਤੇ ਇਹ ਸਾਡੇ ਘਰ 'ਤੇ ਨਿਗਾਹ ਤਾਂ ਨਹੀਂ ਰੱਖ ਰਹੀ? ਕਿਤੇ ਇਹ ਕਿਸੇ ਨਾਲ ਮਿਲ ਕੇ ਸਾਡੇ ਘਰ ਨੂੰ ਲੁੱਟਣਾ ਤਾਂ ਨਹੀਂ ਚਾਹੁੰਦੀ? ਪੂਨਮ ਬਹੁਤ ਹੀ ਡਰ ਗਈ ਸੀ, ਕਿਉਂਕਿ ਉਹ ਔਰਤ ਪਿਛਲੇ ਪੰਜ ਦਿਨਾਂ ਤੋਂ ਪੂਨਮ ਦੇ ਘਰ ਵੱਲ ਦੇਖਦੀ ਸੀ। ਸ਼ਾਮ ਨੂੰ ਜਦੋਂ ਉਸਦਾ ਘਰਵਾਲਾ ਪ੍ਰਕਾਸ਼ ਘਰ ਆਉਂਦਾ ਹੈ ਤਾਂ ਪੂਨਮ ਨੂੰ ਚਿੰਤਾ ਵਿੱਚ ਵੇਖ ਕੇ ਪੁੱਛਦਾ ਹੈ, ਕੀ ਹੋਇਆ ਪੂਨਮ, ਸਭ ਠੀਕ ਤਾਂ ਹੈ? ਤੂੰ ਬਹੁਤ ਹੀ ਟੈਨਸ਼ਨ ਵਿੱਚ ਲੱਗ ਰਹੀ ਹੈਂ। ਇਸ 'ਤੇ ਪੂਨਮ ਜਵਾਬ ਦਿੰਦੇ ਹੋਏ ਕਹਿੰਦੀ ਹੈ ਕਿ ਠੀਕ ਕਿਵੇਂ ਹੋ ਸਕਦੀ ਹਾਂ, ਉਹ ਔਰਤ ਅੱਜ ਫਿਰ ਉੱਥੇ ਹੀ ਖੜ੍ਹੀ ਆਪਣੇ ਘਰ ਵੱਲ ਦੇਖ ਰਹੀ ਸੀ। ਪ੍ਰਕਾਸ਼ ਕਹਿੰਦਾ ਹੈ ਕਿ ਇਸ ਵਿੱਚ ਟੈਨਸ਼ਨ ਵਾਲੀ ਕਿਹੜੀ ਗੱਲ ਹੈ, ਉਹ ਇੱਕ ਔਰਤ ਹੀ ਤਾਂ ਹੈ, ਟੈਨਸ਼ਨ ਕਿਉਂ ਨਾ ਲਵਾਂ? ਤੁਸੀਂ ਮਾਹੌਲ ਦੇਖਿਆ ਹੈ ਅੱਜ ਕੱਲ੍ਹ ਕਿਵੇਂ ਦਾ ਹੈ? ਇਸ ਸ਼ਹਿਰ ਬਾਰੇ ਤਾਂ ਆਪਾਂ ਕੁਝ ਜਾਣਦੇ ਵੀ ਨਹੀਂ। ਜੇ ਇਹ ਆਪਣੇ ਬੱਚਿਆਂ ਨੂੰ ਹਾਨੀ ਪਹੁੰਚਾਉਣਾ ਚਾਹੁੰਦੀ ਹੋਈ ਤਾਂ ਫਿਰ? ਪੂਨਮ ਨੇ ਗੁੱਸੇ ਅਤੇ ਟੈਨਸ਼ਨ ਵਿੱਚ ਕਿਹਾ। ਪ੍ਰਕਾਸ਼ ਉਸਨੂੰ ਕਹਿੰਦਾ ਹੈ ਕਿ ਤੂੰ ਟੈਨਸ਼ਨ ਨਾ ਲਈਂ, ਜੇ ਉਹ ਫੇਰ ਆਈ ਤਾਂ ਤੂੰ ਮੈਨੂੰ ਫੋਨ ਕਰ ਦੇਈਂ, ਅੱਗੇ ਮੈਂ ਦੇਖ ਲਵਾਂਗਾ ਕਿ ਕੀ ਕਰਨਾ ਹੈ। ਐਵੇਂ ਦੋ ਤਿੰਨ ਦਿਨ ਲੰਘ ਜਾਂਦੇ ਹਨ। ਉਹ ਔਰਤ ਵਾਪਸ ਨਹੀਂ ਆਈ ਸੀ। ਇਸ ਗੱਲ 'ਤੇ ਪੂਨਮ ਬਹੁਤ ਖੁਸ਼ ਸੀ। ਇੱਕ ਦਿਨ ਪੂਨਮ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਆ ਰਹੀ ਸੀ ਤਾਂ। ਪੂਨਮ ਨੂੰ ਉਹ ਔਰਤ ਫੇਰ ਦਿਖੀ। ਉਹ ਪੂਨਮ ਨੂੰ ਬੁਲਾਉਣ ਲੱਗਦੀ ਹੈ, ਪਰ ਪੂਨਮ ਉਸਦੀ ਗੱਲ ਨਹੀਂ ਸੁਣਦੀ। ਉਹ ਜਲਦੀ-ਜਲਦੀ ਘਰ ਆ ਜਾਂਦੀ ਹੈ। ਉਹ ਘਰ ਆ ਕੇ ਪ੍ਰਕਾਸ਼ ਨੂੰ ਫੋਨ ਕਰਦੀ ਹੈ। ਪ੍ਰਕਾਸ਼ ਪੁਲਿਸ ਨੂੰ ਲੈ ਕੇ ਉੱਥੇ ਆ ਜਾਂਦਾ ਹੈ। ਜਦੋਂ ਪੁਲਿਸ ਉਸ ਔਰਤ ਤੋਂ ਅਤੇ ਬਾਕੀ ਸੁਸਾਇਟੀ ਵਾਲਿਆਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਜੋ ਪਤਾ ਲੱਗਦਾ ਹੈ, ਉਸ ਨੂੰ ਸੁਣ ਕੇ ਪ੍ਰਕਾਸ਼ ਬਹੁਤ ਹੀ ਹੈਰਾਨ ਰਹਿ ਜਾਂਦਾ ਹੈ। ਪ੍ਰਕਾਸ਼ ਘਰ ਆਉਂਦਾ ਹੈ ਤੇ ਸਾਰੀ ਗੱਲ ਆਪਣੀ ਘਰਵਾਲੀ ਪੂਨਮ ਨੂੰ ਦੱਸਦਾ ਹੈ। ਪੂਨਮ ਵੀ ਇਹ ਸਭ ਸੁਣ ਕੇ ਹੈਰਾਨ ਰਹਿ ਜਾਂਦੀ ਹੈ। ਪ੍ਰਕਾਸ਼ ਪੂਨਮ ਨੂੰ ਦੱਸਦਾ ਹੈ ਕਿ ਉਹ ਔਰਤ ਪਹਿਲਾਂ ਇੱਥੇ ਹੀ ਰਹਿੰਦੀ ਸੀ। ਇਹ ਘਰ ਵਿੱਚ ਜੋ ਲੜਕਾ ਰਹਿੰਦਾ ਸੀ, ਉਸਨੇ ਆਪਣੇ ਪਿਤਾ ਜੀ ਦੀ ਮੌਤ ਤੋਂ ਬਾਅਦ ਆਪਣੀ ਮਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ ਸੀ ਅਤੇ ਉਹ ਖੁਦ ਬਾਹਰਲੇ ਮੁਲਕ ਚਲਾ ਗਿਆ। ਅੱਜ ਇਹਨਾਂ ਦੇ ਪਤੀ ਦੀ ਮੌਤ ਨੂੰ ਦੋ ਸਾਲ ਹੋ ਗਏ ਹਨ। ਇਹਨਾਂ ਦਾ ਕਹਿਣਾ ਹੈ ਕਿ ਇਹ ਇਸ ਘਰ ਨੂੰ ਇੱਕ ਵਾਰ ਵੇਖਣਾ ਚਾਹੁੰਦੇ ਹਨ। ਇਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਵਿੱਚ ਇਸ ਘਰ ਵਿੱਚ ਕੱਢੀ ਹੈ। ਇਹ ਉਸ ਕਮਰੇ ਨੂੰ ਦੇਖਣਾ ਚਾਹੁੰਦੇ ਹਨ ਜਿੱਥੇ ਇਹਨਾਂ ਦੇ ਘਰ ਵਾਲੇ ਨੇ ਆਖਰੀ ਸਾਹ ਲਏ ਸੀ। ਪੂਨਮ ਹੈਰਾਨ ਹੁੰਦੇ ਹੋਏ ਕਹਿੰਦੀ ਹੈ ਕਿ ਇਹ ਕੀ ਗੱਲ ਹੋਈ, ਇਹ ਘਰ ਦੇਖਣਾ ਚਾਹੁੰਦੇ ਹਨ, ਹੁਣ ਇਹ ਘਰ ਸਾਡਾ ਹੈ, ਇਸ 'ਤੇ ਸਾਡਾ ਹੱਕ ਹੈ। ਪ੍ਰਕਾਸ਼ ਉਸਨੂੰ ਕਹਿੰਦਾ ਹੈ ਕਿ ਇੱਕ ਵਾਰ ਘਰ ਹੀ ਤਾਂ ਦੇਖਣਾ ਹੈ। ਪ੍ਰਕਾਸ਼ ਦੇ ਕਾਫੀ ਸਮਝਾਉਣ ਤੋਂ ਬਾਅਦ ਪੂਨਮ ਮੰਨ ਜਾਂਦੀ ਹੈ। ਪ੍ਰਕਾਸ਼ ਉਸ ਔਰਤ ਨੂੰ ਘਰ ਵਿੱਚ ਲੈ ਕੇ ਆਉਂਦਾ ਹੈ। ਉਹ ਔਰਤ ਦਾ ਨਾਮ ਲਕਸ਼ਮੀ ਦੇਵੀ ਹੈ। ਲਕਸ਼ਮੀ ਦੇਵੀ ਘਰ ਵਿੱਚ ਆਉਂਦੇ ਹੀ ਪੂਨਮ ਅਤੇ ਪ੍ਰਕਾਸ਼ ਦਾ ਧੰਨਵਾਦ ਕਰਦੀ ਹੈ ਅਤੇ ਉਹਨਾਂ ਨੂੰ ਬਹੁਤ ਅਸ਼ੀਰਵਾਦ ਦਿੰਦੀ ਹੈ। ਉਹ ਇੱਕ ਕਮਰੇ ਵੱਲ ਦੇਖਦੇ ਹੋਏ ਕਹਿੰਦੀ ਹੈ ਕਿ ਉਸ ਕਮਰੇ ਵਿੱਚ ਮੈਂ ਅਤੇ ਮੇਰਾ ਘਰ ਵਾਲਾ ਰਹਿੰਦੇ ਸੀ। ਪ੍ਰਕਾਸ਼ ਉਸਨੂੰ ਉਸ ਕਮਰੇ ਵਿੱਚ ਜਾਣ ਲਈ ਕਹਿੰਦਾ ਹੈ। ਲਕਸ਼ਮੀ ਦੇਵੀ ਉਸ ਕਮਰੇ ਵਿੱਚ ਜਾ ਕੇ ਚੁੱਪਚਾਪ ਦੇਖਦੀ ਰਹਿੰਦੀ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹ ਬਹੁਤ ਹੀ ਉਦਾਸ ਸੀ। ਉਹ ਖੁਦ ਨਾਲ ਹੀ ਬੋਲਣ ਲੱਗਦੀ ਹੈ ਕਿ ਜਿਸ ਘਰ ਵਿੱਚ ਵਿਆਹ ਕੇ ਆਉਣ 'ਤੇ ਮੈਂ ਸੋਚਿਆ ਸੀ ਕਿ ਇਸ ਘਰ ਵਿੱਚ ਹੀ ਮੇਰੀ ਅਰਥੀ ਉੱਠ ਕੇ ਜਾਵੇਗੀ, ਅੱਜ ਉਸ ਘਰ ਵਿੱਚ ਆਉਣ ਲਈ ਮੈਨੂੰ ਤਰਸਣਾ ਪੈ ਰਿਹਾ ਹੈ। ਉਹ ਕੁਝ ਟਾਈਮ ਉਸ ਕਮਰੇ ਵਿੱਚ ਹੀ ਰਹਿੰਦੀ ਹੈ ਅਤੇ ਬਾਹਰ ਆ ਕੇ ਸਾਰੇ ਘਰ ਨੂੰ ਬਹੁਤ ਹੀ ਧਿਆਨ ਨਾਲ ਦੇਖਣ ਲੱਗਦੀ ਹੈ, ਜਿਵੇਂ ਉਹ ਇਹ ਸਭ ਆਪਣੀਆਂ ਅੱਖਾਂ ਵਿੱਚ ਕੈਦ ਕਰ ਰਹੀ ਹੋਵੇ। ਜਦੋਂ ਉਹ ਘਰ ਵਿੱਚੋਂ ਜਾਣ ਲੱਗਦੀ ਹੈ ਤਾਂ ਪ੍ਰਕਾਸ਼ ਉਸਨੂੰ ਕਹਿੰਦਾ ਹੈ ਕਿ ਮਾਂ ਜੀ, ਚਾਹ ਪੀ ਕੇ ਜਾਇਓ। ਪੂਨਮ ਵੀ ਪ੍ਰਕਾਸ਼ ਦੀ ਹਾਂ ਵਿੱਚ ਹਾਂ ਮਿਲਾਉਂਦੀ ਹੈ ਅਤੇ ਲਕਸ਼ਮੀ ਦੇਵੀ ਨੂੰ ਬੈਠਣ ਲਈ ਕਹਿੰਦੀ ਹੈ। ਲਕਸ਼ਮੀ ਦੇਵੀ ਉਹਨਾਂ ਦੇ ਜ਼ਿਆਦਾ ਜ਼ੋਰ ਦੇਣ 'ਤੇ ਬੈਠ ਜਾਂਦੀ ਹੈ। ਪ੍ਰਕਾਸ਼ ਪੂਨਮ ਦੇ ਪਿੱਛੇ-ਪਿੱਛੇ ਰਸੋਈ ਵਿੱਚ ਜਾਂਦਾ ਹੈ ਅਤੇ ਪੂਨਮ ਨੂੰ ਕਹਿੰਦਾ ਹੈ ਕਿ ਮੈਂ ਸੋਚ ਰਿਹਾ ਸੀ ਜੇ ਆਪਾਂ ਮਾਤਾ ਜੀ ਨੂੰ ਘਰ ਰੱਖ ਲਈਏ ਤਾਂ। ਪੂਨਮ ਗੁੱਸੇ ਹੁੰਦੇ ਹੋਏ ਕਹਿੰਦੀ ਹੈ, ਜਿਸ ਦੇ ਪੁੱਤ ਨੇ ਉਸਨੂੰ ਘਰੋਂ ਕੱਢ ਦਿੱਤਾ, ਉਸ ਔਰਤ ਦਾ ਸੁਭਾਅ ਪਤਾ ਨਹੀਂ ਕਿਹੋ ਜਿਹਾ ਹੋਵੇਗਾ। ਪ੍ਰਕਾਸ਼ ਉਸਨੂੰ ਕਹਿੰਦਾ ਹੈ, ਉਹਨਾਂ ਦਾ ਸੁਭਾਅ ਮੈਨੂੰ ਬਹੁਤ ਪਸੰਦ ਆਇਆ, ਉਹ ਬਹੁਤ ਵਧੀਆ ਹਨ। ਜੇ ਉਹ ਆਪਣੇ ਘਰ ਵਿੱਚ ਰਹਿਣ ਲਈ ਆ ਜਾਂਦੇ ਹਨ ਤਾਂ ਤੈਨੂੰ ਬਹੁਤ ਸੌਖਾ ਹੋ ਜਾਵੇਗਾ। ਤੈਨੂੰ ਕੰਮ ਵਾਲੀ 'ਤੇ ਨਿਗਾਹ ਰੱਖਣ ਦੀ ਲੋੜ ਨਹੀਂ। ਤੂੰ ਇਹਨਾਂ ਦੇ ਸਹਾਰੇ ਘਰ ਛੱਡ ਕੇ ਜੌਬ ਲਈ ਜਾ ਸਕਦੀ ਹੈਂ। ਵੈਸੇ ਵੀ ਉਹ ਇਕੱਲੇ ਹੀ ਹਨ, ਉਹਨਾਂ ਦੀ ਜਾਨ ਹੈ ਇਸ ਘਰ ਵਿੱਚ। ਆਪਾਂ ਉਹਨਾਂ 'ਤੇ ਯਕੀਨ ਕਰ ਸਕਦੇ ਹਾਂ। ਪੂਨਮ ਵੀ ਜੌਬ ਦੇ ਨਾਮ 'ਤੇ ਮੰਨ ਜਾਂਦੀ ਹੈ। ਉਹ ਇਸ ਬਾਰੇ ਲਕਸ਼ਮੀ ਦੇਵੀ ਨਾਲ ਗੱਲ ਕਰਦੇ ਹਨ। ਲਕਸ਼ਮੀ ਦੇਵੀ ਵੀ ਉਸ ਘਰ ਵਿੱਚ ਰਹਿਣਾ ਚਾਹੁੰਦੀ ਸੀ, ਪਰ ਉਹ ਸੋਚਦੀ ਹੈ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇੰਨਾ ਚੰਗਾ ਇਨਸਾਨ ਕੋਈ ਨਹੀਂ ਹੋ ਸਕਦਾ। ਉਹ ਉਹਨਾਂ 'ਤੇ ਸ਼ੱਕ ਜਿਹਾ ਕਰਦੀ ਹੈ, ਪਰ ਘਰ ਦੇ ਮੋਹ ਕਰਕੇ ਉਹ ਵੀ ਮੰਨ ਜਾਂਦੀ ਹੈ। ਜਦੋਂ ਉਹ ਉਸ ਘਰ ਵਿੱਚ ਰਹਿਣ ਲੱਗਦੀ ਹੈ ਤਾਂ ਬੱਚੇ ਥੋੜ੍ਹਾ ਅਜੀਬ ਮਹਿਸੂਸ ਕਰਦੇ ਹਨ ਉਹਨਾਂ ਨਾਲ ਰਹਿਣ ਵਿੱਚ, ਪਰ ਲਕਸ਼ਮੀ ਦੇਵੀ ਬਹੁਤ ਹੀ ਨੇਕ ਔਰਤ ਸੀ। ਉਸ ਨੇ ਆਉਂਦੇ ਹੀ ਘਰ ਬਹੁਤ ਵਧੀਆ ਬਣਾ ਦਿੱਤਾ ਸੀ। ਕੰਮ ਵਾਲੀ 'ਤੇ ਹੁਣ ਪੂਨਮ ਨੂੰ ਧਿਆਨ ਨਹੀਂ ਰੱਖਣਾ ਪੈਂਦਾ ਸੀ। ਇੱਕ ਦਿਨ ਬੱਚੇ ਘਰ ਆਉਂਦੇ ਹਨ ਤਾਂ ਉਹ ਦੱਸਦੇ ਹਨ ਕਿ ਸਾਡੇ ਸਕੂਲ ਵਿੱਚ ਗ੍ਰੈਂਡ ਪੇਰੈਂਟਸ ਡੇ ਹੈ, ਸਭ ਆਪਣੇ ਦਾਦਾ ਜੀ ਦਾਦੀ ਜੀ ਨਾਲ ਸਕੂਲ ਆਉਣਗੇ, ਪਰ ਸਾਡੇ ਕੋਲ ਨਾ ਹੀ ਦਾਦਾ ਜੀ ਹਨ, ਨਾ ਹੀ ਦਾਦੀ ਜੀ। ਇਹ ਸੁਣ ਕੇ ਪ੍ਰਕਾਸ਼ ਲਕਸ਼ਮੀ ਦੇਵੀ ਵੱਲ ਇਸ਼ਾਰਾ ਕਰਦਾ ਹੋਇਆ ਕਹਿੰਦਾ ਹੈ, ਇਹ ਹੈ ਤਾਂ ਸਹੀ ਤੁਹਾਡੀ ਦਾਦੀ ਤੁਹਾਡੇ ਕੋਲ। ਬੱਚੇ ਬਹੁਤ ਹੀ ਖੁਸ਼ ਹੁੰਦੇ ਹਨ। ਅਗਲੇ ਦਿਨ ਸਕੂਲ ਤੋਂ ਵਾਪਸ ਆ ਕੇ ਬੱਚੇ ਲਕਸ਼ਮੀ ਦੇਵੀ ਦੀ ਤਾਰੀਫ਼ ਕਰਦੇ ਨਹੀਂ ਥੱਕਦੇ। ਉਹ ਕਹਿੰਦੇ ਹਨ ਕਿ ਉਹਨਾਂ ਦੀ ਦਾਦੀ ਸਭ ਤੋਂ ਵਧੀਆ ਹੈ, ਸਾਡੀ ਦਾਦੀ ਨੇ ਸਭ ਤੋਂ ਵੱਧ ਸਹੀ ਜਵਾਬ ਦਿੱਤੇ। ਇਸ ਦਿਨ ਤੋਂ ਬਾਅਦ ਬੱਚੇ ਦਾਦੀ ਨਾਲ ਬਹੁਤ ਘੁਲ ਮਿਲ ਜਾਂਦੇ ਹਨ। ਉਹ ਹਰ ਰੋਜ਼ ਦਾਦੀ ਕੋਲੋਂ ਕਹਾਣੀ ਸੁਣਦੇ ਤੇ ਦਾਦੀ ਦੇ ਕਹਿਣ 'ਤੇ ਵਧੀਆ ਖਾਣਾ ਵੀ ਖਾਣ ਲੱਗੇ। ਇਹ ਸਭ ਦੇਖ ਕੇ ਪੂਨਮ ਅਤੇ ਪ੍ਰਕਾਸ਼ ਬਹੁਤ ਖੁਸ਼ ਹੁੰਦੇ ਹਨ। ਇੱਕ ਦਿਨ ਪੂਨਮ ਸਵੇਰੇ ਉੱਠਦੀ ਹੈ ਤਾਂ ਉਹ ਦੇਖਦੀ ਹੈ ਸਾਢੇ ਸੱਤ ਹੋ ਗਏ ਸੀ। ਉਹ ਬਹੁਤ ਘਬਰਾ ਜਾਂਦੀ ਹੈ, ਪਰ ਜਦੋਂ ਉਹ ਬਾਹਰ ਜਾ ਕੇ ਦੇਖਦੀ ਹੈ ਤਾਂ ਬੱਚੇ ਦਾਦੀ ਕੋਲ ਬੈਠੇ ਨਾਸ਼ਤਾ ਕਰ ਰਹੇ ਸੀ। ਉਹ ਪਹਿਲਾਂ ਹੀ ਤਿਆਰ ਹੋ ਚੁੱਕੇ ਸੀ। ਪੂਨਮ ਬਹੁਤ ਖੁਸ਼ ਹੋ ਜਾਂਦੀ ਹੈ। ਪੂਨਮ ਵੀ ਕੰਮ 'ਤੇ ਜਾਣ ਲੱਗੀ ਸੀ। ਸਭ ਕੁਝ ਸਹੀ ਚੱਲ ਰਿਹਾ ਸੀ। ਇੱਕ ਦਿਨ ਬੱਚੇ ਸਕੂਲ ਜਾਣ ਤੋਂ ਮਨ੍ਹਾ ਕਰਦੇ ਹਨ। ਦਾਦੀ ਦੇ ਪੁੱਛਣ 'ਤੇ ਉਹ ਦੱਸਦੇ ਹਨ ਕਿ ਅੱਜ ਉਹਨਾਂ ਦੇ ਮੰਮੀ ਪਾਪਾ ਦੀ ਮੈਰਿਜ ਐਨੀਵਰਸਰੀ ਹੈ।
ਅੱਜ ਉਹ ਘਰੇ ਰਹਿ ਕੇ ਉਹਨਾਂ ਲਈ ਸਰਪ੍ਰਾਈਜ਼ ਤਿਆਰ ਕਰਨਗੇ। ਦਾਦੀ ਉਹਨਾਂ ਨੂੰ ਤਿਆਰ ਕਰਦੀ ਹੈ ਅਤੇ ਉਹਨਾਂ ਦੀ ਘਰ ਸਜਾਉਣ ਵਿੱਚ ਬਹੁਤ ਮਦਦ ਕਰਦੀ ਹੈ। ਜਦੋਂ ਪੂਨਮ ਅਤੇ ਪ੍ਰਕਾਸ਼ ਘਰ ਆਉਂਦੇ ਹਨ ਤਾਂ ਉਹ ਘਰ ਨੂੰ ਸਜਿਆ ਹੋਇਆ ਦੇਖ ਕੇ ਬਹੁਤ ਹੀ ਖੁਸ਼ ਹੁੰਦੇ ਹਨ। ਬੱਚਿਆਂ ਨੂੰ ਪਹਿਲੀ ਵਾਰੀ ਉਹਨਾਂ ਲਈ ਅਜਿਹਾ ਕੁਝ ਕੀਤਾ ਸੀ। ਘਰ ਆ ਕੇ ਪੂਨਮ ਅਤੇ ਪ੍ਰਕਾਸ਼ ਸ਼ਾਪਿੰਗ ਲਈ ਤਿਆਰ ਹੁੰਦੇ ਹਨ। ਪੂਨਮ ਆਪਣੇ ਸੋਨੇ ਦੇ ਗਹਿਣੇ ਪਾਉਂਦੀ ਹੈ, ਪਰ ਕਾਹਲੀ-ਕਾਹਲੀ ਵਿੱਚ ਡੱਬਾ ਬੈੱਡ 'ਤੇ ਹੀ ਭੁੱਲ ਜਾਂਦੀ ਹੈ। ਉਸ ਡੱਬੇ ਵਿੱਚ ਹੋਰ ਵੀ ਕਈ ਸੋਨੇ ਦੇ ਗਹਿਣੇ ਸੀ। ਜਦੋਂ ਪੂਨਮ ਤੇ ਪ੍ਰਕਾਸ਼ ਸ਼ਾਪਿੰਗ ਕਰਕੇ ਘਰ ਵਾਪਸ ਆਉਂਦੇ ਹਨ ਤਾਂ ਦੇਖਦੇ ਹਨ ਘਰ ਵਿੱਚ ਇਕੱਲੇ ਬੱਚੇ ਹੀ ਸੀ। ਪੂਨਮ ਘਬਰਾ ਜਾਂਦੀ ਹੈ, ਫਟਾਫਟ ਕਮਰੇ ਵਿੱਚ ਜਾਂਦੀ ਹੈ ਅਤੇ ਬੈੱਡ 'ਤੇ ਗਹਿਣਿਆਂ ਵਾਲਾ ਡੱਬਾ ਨਾ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਉਹ ਪ੍ਰਕਾਸ਼ 'ਤੇ ਗੁੱਸਾ ਕਰਦੇ ਹੋਏ ਕਹਿੰਦੀ ਹੈ ਕਿ ਦੇਖ ਲਓ, ਤੁਹਾਡੇ ਕਰਕੇ ਅੱਜ ਉਹ ਔਰਤ ਆਪਾਂ ਨੂੰ ਲੁੱਟ ਕੇ ਚਲੀ ਗਈ ਹੈ। ਮੈਂ ਤੁਹਾਨੂੰ ਕਿਹਾ ਸੀ ਉਸ 'ਤੇ ਯਕੀਨ ਨਾ ਕਰੋ। ਪੂਨਮ ਬੱਚਿਆਂ ਨੂੰ ਪੁੱਛਦੀ ਹੈ ਕਿ ਜਦੋਂ ਦਾਦੀ ਘਰ ਵਿੱਚੋਂ ਗਈ ਸੀ ਤਾਂ ਉਸ ਕੋਲ ਕੁਝ ਸੀ ਜਾਂ ਨਹੀਂ, ਤਾਂ ਬੱਚੇ ਦੱਸਦੇ ਹਨ ਕਿ ਦਾਦੀ ਦੇ ਹੱਥ ਵਿੱਚ ਬੈਗ ਸੀ ਅਤੇ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਅੰਦਰੋਂ ਗੇਟ ਬੰਦ ਕਰ ਲਓ। ਪੂਨਮ ਅਤੇ ਪ੍ਰਕਾਸ਼ ਇੱਕ ਦੂਜੇ ਨਾਲ ਬਹਿਸ ਕਰਨ ਲੱਗਦੇ ਹਨ। ਪ੍ਰਕਾਸ਼ ਕਹਿੰਦਾ ਹੈ ਕਿ ਤੂੰ ਇੰਨੀ ਕੀਮਤੀ ਚੀਜ਼ ਬੈੱਡ 'ਤੇ ਕਿਵੇਂ ਰੱਖ ਸਕਦੀ ਹੈ, ਤੈਨੂੰ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਹੈ। ਉਹ ਲੜ ਹੀ ਰਹੇ ਸੀ ਕਿ ਗੇਟ ਦੀ ਘੰਟੀ ਵੱਜਦੀ ਹੈ। ਜਦੋਂ ਗੇਟ ਖੋਲ੍ਹ ਕੇ ਦੇਖਦੇ ਹਨ ਤਾਂ ਬਾਹਰ ਲਕਸ਼ਮੀ ਦੇਵੀ ਖੜ੍ਹੀ ਸੀ। ਉਹ ਅੰਦਰ ਆਉਂਦੀ ਹੈ ਤਾਂ ਪ੍ਰਕਾਸ਼ ਉਸ ਨੂੰ ਪੁੱਛਦਾ ਹੈ, ਮਾਤਾ ਜੀ, ਤੁਸੀਂ ਕਿੱਥੇ ਗਏ ਸੀ? ਤੁਸੀਂ ਸਾਨੂੰ ਦੱਸ ਕੇ ਵੀ ਤਾਂ ਜਾ ਸਕਦੇ ਸੀ, ਅਸੀਂ ਬਹੁਤ ਹੀ ਪਰੇਸ਼ਾਨ ਹੋ ਗਏ ਸੀ। ਲਕਸ਼ਮੀ ਦੇਵੀ ਬਿਨਾਂ ਕੁਝ ਬੋਲੇ ਉਹਨਾਂ ਦੋਨਾਂ ਵੱਲ ਦੋ ਲਿਫਾਫੇ ਕਰਦੀ ਹੈ, ਜਿਸ ਵਿੱਚ ਪ੍ਰਕਾਸ਼ ਲਈ ਪੈਂਟ ਸ਼ਰਟ ਸੀ ਤੇ ਜੋ ਦੂਜਾ ਲਿਫਾਫਾ ਉਸਨੇ ਪੂਨਮ ਨੂੰ ਦਿੱਤਾ ਸੀ ਉਸ ਵਿੱਚ ਸੋਨੇ ਦੀ ਅੰਗੂਠੀ ਸੀ। ਲਕਸ਼ਮੀ ਦੇਵੀ ਪੂਨਮ ਨੂੰ ਕਹਿੰਦੀ ਹੈ ਕਿ ਪੁੱਤਰ, ਇਹ ਮੇਰੇ ਵੱਲੋਂ ਇੱਕ ਛੋਟਾ ਜਿਹਾ ਤੋਹਫ਼ਾ ਰੱਖ ਲੈ, ਤੇ ਉਹ ਉਸਨੂੰ ਦੱਸਦੀ ਹੈ ਕਿ ਉਹ ਗਲਤੀ ਨਾਲ ਗਹਿਣਿਆਂ ਵਾਲਾ ਡੱਬਾ ਬੈੱਡ 'ਤੇ ਹੀ ਛੱਡ ਗਈ ਸੀ, ਜੋ ਕਿ ਉਸਨੇ ਚੁੱਕ ਕੇ ਅਲਮਾਰੀ ਵਿੱਚ ਰੱਖ ਦਿੱਤਾ ਸੀ ਅਤੇ ਅਲਮਾਰੀ ਨੂੰ ਲੌਕ ਕਰ ਦਿੱਤਾ ਸੀ।
ਉਹ ਪੂਨਮ ਅਤੇ ਪ੍ਰਕਾਸ਼ ਨੂੰ ਵਿਆਹ ਦੀ ਵਰ੍ਹੇਗੰਢ ਦੀ ਵਧਾਈ ਦਿੰਦੀ ਹੈ ਅਤੇ ਬਹੁਤ ਅਸ਼ੀਰਵਾਦ ਵੀ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਚਾਹੁੰਦੀ ਹਾਂ ਤੁਸੀਂ ਇਸ ਤਰ੍ਹਾਂ ਹੀ ਸਾਰੀ ਉਮਰ ਇਕੱਠੇ ਰਹੋ। ਮੈਨੂੰ ਰੱਬ ਨੇ ਜੋ ਪੁੱਤ ਦਿੱਤਾ ਸੀ, ਉਹ ਤਾਂ ਚੰਗਾ ਨਹੀਂ ਨਿਕਲਿਆ, ਪਰ ਤੁਸੀਂ ਬੇਗਾਨੇ ਹੋ ਕੇ ਵੀ ਮੇਰਾ ਇੰਨਾ ਧਿਆਨ ਰੱਖਦੇ ਹੋ। ਇਹ ਸਭ ਸੁਣ ਕੇ ਪੂਨਮ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਸੋਚਦੀ ਹੈ ਕਿ ਜਿਸ ਮਾਂ ਵਰਗੀ ਬੇਗਾਨੀ ਔਰਤ 'ਤੇ ਉਹਨੇ ਇੰਨਾ ਸ਼ੱਕ ਕੀਤਾ, ਉਹ ਉਹਨਾਂ ਬਾਰੇ ਕਿੰਨਾ ਸੋਚਦੀ ਹੈ, ਉਹ ਉਹਨਾਂ ਨੂੰ ਕਿੰਨਾ ਪਿਆਰ ਕਰਦੀ ਹੈ। ਉਸ ਦਿਨ ਤੋਂ ਬਾਅਦ ਪੂਨਮ ਨੇ ਕਦੇ ਵੀ ਲਕਸ਼ਮੀ ਦੇਵੀ 'ਤੇ ਸ਼ੱਕ ਨਹੀਂ ਕੀਤਾ। ਪੂਨਮ ਲਕਸ਼ਮੀ ਦੇਵੀ ਨੂੰ ਆਪਣੀ ਮਾਂ ਵਾਂਗ ਪਿਆਰ ਕਰਦੀ ਹੈ। ਉਹਨਾਂ ਨੂੰ ਹਰ ਰੋਜ਼ ਮੰਦਰ ਲੈ ਕੇ ਜਾਂਦੀ ਹੈ। ਹਰ ਮਹੀਨੇ ਉਹਨਾਂ ਨੂੰ ਇੱਕ ਨਾ ਇੱਕ ਨਵੀਂ ਸਾੜੀ ਵੀ ਜ਼ਰੂਰ ਦਿਵਾਉਂਦੀ ਹੈ। ਜਦੋਂ ਲਕਸ਼ਮੀ ਦੇਵੀ ਉਸ ਘਰ ਵਿੱਚ ਆਈ ਸੀ ਤਾਂ ਉਹ ਬਹੁਤ ਹੀ ਕਮਜ਼ੋਰ ਸੀ, ਪਰ ਹੁਣ ਪ੍ਰਕਾਸ਼ ਅਤੇ ਪੂਨਮ ਕਰਕੇ ਉਹ ਬਹੁਤ ਹੀ ਸਵਸਥ ਹੋ ਗਈ ਸੀ। ਉਹ ਸਹੀ ਟਾਈਮ 'ਤੇ ਖਾਣਾ ਖਾਂਦੀ ਸੀ ਅਤੇ ਸਾਰੇ ਪਰਿਵਾਰ ਨੂੰ ਵੀ ਸਹੀ ਟਾਈਮ 'ਤੇ ਖਾਣਾ ਖਵਾ ਦਿੰਦੀ ਸੀ। ਉਹਨਾਂ ਦੇ ਘਰ ਵਿੱਚ ਬਹੁਤ ਹੀ ਖੁਸ਼ੀਆਂ ਆ ਗਈਆਂ ਸਨ। ਜੋ ਪੁੱਤਰ ਉਸ ਨੂੰ ਛੱਡ ਕੇ ਚਲਾ ਗਿਆ ਸੀ, ਹੁਣ ਉਹ ਉਸ ਬਾਰੇ ਬਿਲਕੁਲ ਨਹੀਂ ਸੋਚਦੀ ਸੀ। ਉਸ ਕੋਲ ਜੋ ਵੀ ਸੀ, ਉਹ ਉਸਨੇ ਪੂਨਮ ਅਤੇ ਪ੍ਰਕਾਸ਼ ਨੂੰ ਦੇ ਦਿੱਤਾ ਸੀ। ਇਸ ਤਰ੍ਹਾਂ ਉਸਨੇ ਆਪਣੀ ਰਹਿੰਦੀ ਜ਼ਿੰਦਗੀ ਉਹਨਾਂ ਦੇ ਨਾਲ ਗੁਜ਼ਾਰ ਦਿੱਤੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।